ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਖਬਰ ਸੁਣਾਉਣ ਜਾ ਰਿਹਾ। ਪੰਜਾਬ ਸਰਕਾਰ ਨੂੰ ਬਹੁਤ ਵੱਡਾ ਝਟਕਾ ਲੱਗ ਚੁੱਕਿਆ ਹੈ। ਜਿਵੇਂ ਕਿ ਸੀਐਮ ਭਗਵੰਤ ਮਾਨ ਕਦੇ ਹੀ ਨਹੀਂ ਚਾਹੁੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਔਰ ਬਾਕੀ ਦੇ ਸਾਥੀ ਬਾਹਰ ਆ ਜਾਣ, ਪਰ ਹੁਣ ਬਾਜੀ ਪਲਟ ਗਈ ਹੈ। ਦਰਅਸਲ ਰੱਬ ਨੇ ਜਿਹੜੀ ਕਿ ਇੱਕ ਫਰਿਆਦ ਸੁਣੀ ਹੈ ਸਾਰੇ ਹੀ ਸਿੰਘਾਂ ਦੀ, ਬਹੁਤ ਵੱਡੀ, ਯਾਨੀ ਮੈਂ ਤੁਹਾਨੂੰ ਖਬਰ ਸੁਣਾਉਣ ਜਾ ਰਿਹਾ, ਕਿਸਮਤ ਦੇ ਤਾਲੇ ਖੁੱਲ ਗਏ ਨੇ ਅੰਮ੍ਰਿਤਪਾਲ ਸਿੰਘ ਦੇ ਔਰ ਬਾਕੀ ਸਾਥੀਆਂ ਦੇ। ਜਿਹੜੀ ਇਹ ਖਬਰ ਹੈ, ਇਹ ਅੰਮ੍ਰਿਤਪਾਲ ਸਿੰਘ ਇਕੱਲਾ ਨਹੀਂ, ਬਲਕਿ ਉਹਦੇ ਨਾਲ ਜਿਹੜੇ ਸਾਥੀ ਬੰਦ ਸੀ ਡਿਬਰੂਗੜ੍ਹ ਦੇ ਵਿੱਚ, ਉਹ ਵੀ ਰਿਹਾ ਹੋਣ ਜਾ ਰਹੇ ਨੇ। ਪਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਹਾਨੂੰ ਪੂਰਾ ਸਾਫ਼ ਇਹ ਸੁਣੂਗਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਲੰਬੇ ਸਮੇਂ ਤੋਂ ਯਾਨੀ ਲੋਕਾਂ ਨੂੰ ਉਡੀਕ ਸੀ ਕਿ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਊਗਾ, ਤਾਂ ਬਾਕੀ ਦੇ ਸਾਥੀਆਂ ਦੇ ਸਮੇਤ ਹੀ ਬਹੁਤ ਵੱਡੀ ਖਬਰ ਆ ਜਿਹੜੀ ਕਿ ਜਿਵੇਂ ਸਾਥੀਆਂ ਸਮੇਤ ਰਿਹਾ ਹੋ ਜਾਣਾ ਬਹੁਤ ਹੀ ਵੱਡਾ ਝਟਕਾ ਪੰਜਾਬ ਸਰਕਾਰ ਦੇ ਲਈ। ਤਾਂ ਮੈਂ ਤੁਹਾਨੂੰ ਹੁਣ ਇੱਕ ਖਬਰ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਵਕੀਲ ਇਮਾਨ ਸਿੰਘ ਖਾਰਾ ਦੇ ਮੂੰਹੋਂ ਸੁਣਾਉਂਗਾ ਕਿ ਦਰਅਸਲ ਜਿਹੜੀ ਖਬਰ ਹੈ, ਰੱਬ ਨੇ ਉਹਨਾਂ ਦੀ ਅਰਦਾਸ ਸੁਣ ਲਈ ਹੈ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਸਾਥੀ ਬੰਦ ਨੇ ਔਰ ਅੰਮ੍ਰਿਤਪਾਲ ਸਿੰਘ ਬੰਦ ਆ, ਤੁਸੀਂ ਬੀਤੇ ਦਿਨ ਹੀ ਦੇਖਿਆ ਹੋਣਾ ਕਿ ਜਿਹੜੀ ਇੱਕ ਪਟੀਸ਼ਨ ਜਾਰੀ ਹੋਈ ਹੈ, ਪਟੀਸ਼ਨ ਦਾਖਲ ਕੀਤੀ ਹੈ ਹਾਈ ਕੋਰਟ ਦੇ ਵਿੱਚ, ਤਾਂ ਉਹਦੇ ਉੱਤੇ ਇੱਕ ਬਹੁਤ ਵੱਡਾ ਯਾਨੀ ਇੱਕ ਹੋਰ ਰਿਐਕਸ਼ਨ ਆ ਗਿਆ ਸੀ, ਤਾਂ ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਤਾਂ ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਨੇ ਰਲ ਕੇ ਜਿਹੜੀ ਐਨਐਸਏ ਲਾਈ ਹੈ, ਉਹ ਟੁੱਟਣ ਜਾ ਰਹੀ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਪੰਥਕ ਪਾਰਟੀ ਦੀ ਸਰਕਾਰ ਵੀ ਬਣਨੀ ਹੈ ਪੰਜਾਬ ਦੇ ਵਿੱਚ, ਚੜ੍ਹਦੀ ਕਲਾ ਦੀ ਗੱਲ ਵੀ ਹੋਣੀ ਹੈ ਤੇ ਪੰਜਾਬ ਦੇ ਮਸਲਿਆਂ ਦਾ ਮੈਂ ਕਹੂੰਗਾ ਹੱਲ ਵੀ ਹੋਣਾ।
ਬੜੀ ਚੰਗੀ ਗੱਲ ਹੈ। ਮੈਂ ਵੀ ਤੁਹਾਡੇ ਤੋਂ ਸਮਝਣਾ ਚਾਹ ਰਿਹਾ ਸੀ ਕਿ ਅਗਰ ਤੁਹਾਡੇ ਹੋਰ ਜਿਹੜੇ ਕੋ ਪੈਨਲਿਸਟ ਜੁੜੇ ਆ, ਅਗਰ ਕਿਸੇ ਨੂੰ ਕੋਈ ਆਪੱਤੀ, ਮੈਂ ਉਹਨਾਂ ਕੋਲ ਵੀ ਆਉਂਗਾ ਪਤਾ।
ਜਿੰਨੇ ਮਰਜ਼ੀ ਲਾਈ ਜਾਣ, ਝੂਠੇ ਲਾਈ ਜਾਣ, ਜੋ ਮਰਜ਼ੀ ਕਰੀ ਜਾਣ, ਪਰ ਦੇਖੋ ਜੋ ਇੱਕ ਨਾ ਇੱਕ ਦਿਨ ਸੱਚ ਦਾ ਨਿਤਾਰਾ ਹੋਣਾ ਹੈ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਦਸਾਂ ਸਾਥੀਆਂ ਨੇ ਬਾਹਰ ਆਉਣਾ ਹੈ। ਇੱਥੇ ਇੱਕ ਮੈਂ ਕਹੂੰਗਾ ਇੱਕ ਖੇਤਰੀ ਪਾਰਟੀ ਦੀ, ਪੰਥਕ ਪਾਰਟੀ ਦੀ ਸਰਕਾਰ ਵੀ ਬਣਨੀ ਹੈ ਪੰਜਾਬ ਦੇ ਵਿੱਚ, ਚੜ੍ਹਦੀ ਕਲਾ ਦੀ ਗੱਲ ਵੀ ਹੋਣੀ ਹੈ ਤੇ ਪੰਜਾਬ ਦੇ ਮਸਲਿਆਂ ਦਾ ਮੈਂ ਕਹੂੰਗਾ ਹੱਲ ਵੀ ਹੋਣਾ।
ਬੜੀ ਚੰਗੀ ਗੱਲ ਹੈ। ਮੈਂ ਵੀ ਤੁਹਾਡੇ ਤੋਂ ਸਮਝਣਾ ਚਾਹ ਰਿਹਾ ਸੀ ਕਿ ਅਗਰ ਤੁਹਾਡੇ ਹੋਰ ਜਿਹੜੇ ਕੋ ਪੈਨਲਿਸਟ ਜੁੜੇ ਆ, ਅਗਰ ਕਿਸੇ ਨੂੰ ਕੋਈ ਆਪੱਤੀ, ਮੈਂ ਉਹਨਾਂ ਕੋਲ ਵੀ ਆਉਂਗਾ ਪਤਾ।
ਬਹੁਤ ਵੱਡੀ ਖਬਰ ਆ ਪੰਜਾਬ ਵਾਸੀਆਂ ਦੇ ਲਈ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਉੱਨੀ ਲੱਖ ਵੋਟਰਾਂ ਨੂੰ ਯਾਨੀ ਇੱਕ ਵੱਡੀ ਖੁਸ਼ਖਬਰੀ ਮਿਲਣ ਜਾ ਰਹੀ ਹੈ। ਇਮਾਨ ਸਿੰਘ ਖਾਰਾ ਦਾ ਯਾਨੀ ਪੱਕਾ ਦਾਅਵਾ ਹੋ ਚੁੱਕਿਆ ਹੈ ਕਿ ਜਿਹੜੀ ਉਨੱਤੀ ਜਨਵਰੀ ਵਾਲੀ ਤਰੀਕ ਹੈ, ਯਾਨੀ ਐਨਐਸਏ ਤੇ ਸੁਣਵਾਈ ਹੈ, ਤਾਂ ਉਹਦੀ ਐਨਐਸਏ ਟੁੱਟੂਗੀ ਤੇ ਅੰਮ੍ਰਿਤਪਾਲ ਸਿੰਘ ਬਾਕੀ ਦੇ ਸਾਥੀ ਰਿਹਾ ਹੋਣਗੇ, ਕਿਉਂਕਿ ਹੁਣ ਪੰਜਾਬ ਸਰਕਾਰ ਕਦੇ ਨਹੀਂ ਚਾਹੁੰਦੀ ਸੀ ਔਰ ਨਾ ਹੀ ਸੈਂਟਰ ਚਾਹੁੰਦਾ ਸੀ ਕਿ ਅੰਮ੍ਰਿਤਪਾਲ ਸਿੰਘ ਬਾਹਰ ਆ ਜੇ, ਪਰ ਬਾਜੀ ਦਰਅਸਲ ਪਲਟ ਚੁੱਕੀ ਹੈ। ਤਾਂ ਸਾਥੀਓ, ਮੈਂ ਵੱਡੇ ਪੱਧਰ ਤੇ ਯਾਨੀ ਬੜੀ ਇੱਕ ਮੁਹਿੰਮ ਚਲਾਈ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਜਿੰਨੇ ਪੰਜਾਬ ਦੇ ਤੁਸੀਂ ਵਾਸੀ ਹੋ, ਹਰ ਇੱਕ ਪੰਜਾਬੀ ਨੇ, ਹਰ ਇੱਕ ਸਿੱਖ ਨੌਜਵਾਨ ਨੇ ਬੜੀ ਮਤਲਬ ਇੱਕ ਆਪਣੀ ਗਹਿਰੀ ਸੋਚ ਦੇ ਨਾਲ ਵੱਡੇ ਪੱਧਰ ਤੇ ਯਾਨੀ ਉਹਨਾਂ ਦਾ ਸਾਥ ਦਿੱਤਾ ਤੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਜਿਹੜੀ ਪਟੀਸ਼ਨ ਪਾਈ ਸੀ, ਉਸ ਪਟੀਸ਼ਨ ਦੇ ਵਿੱਚ ਦਰਅਸਲ ਉਹਨਾਂ ਨੇ ਇੱਕ ਚਿੱਠੀ ਲਿਖ ਦਿੱਤੀ ਸੀ ਕਿ ਭਾਈ ਜਿਹੜੀ ਤੁਹਾਡੀ ਐਮਪੀਸ਼ਿਪ ਹੈ, ਇਹਨੂੰ ਛਿਆਲੀ ਦਿਨ ਹੋ ਗਏ, ਤੁਸੀਂ ਸੈਸ਼ਨ ਦੇ ਵਿੱਚ ਹਾਜ਼ਰੀ ਨਹੀਂ ਹੈ, ਤਾਂ ਜੇਕਰ ਸੱਠ ਦਿਨ ਹੁੰਦੇ ਨੇ ਤਾਂ ਐਮਪੀਸ਼ਿਪ ਰੱਦ ਹੁੰਦੀ ਹੈ। ਬੜੇ ਹਥਕੰਡੇ ਅਪਣਾਉਂਦੀਆਂ ਨੇ ਸਰਕਾਰਾਂ, ਪਰ ਕਿਤੇ ਨਾ ਕਿਤੇ ਜਦੋਂ ਕਹਿੰਦੇ ਹੁੰਦੇ ਨੇ ਪ੍ਰਮਾਤਮਾ ਸਾਥ ਦਿੰਦਾ ਤਾਂ ਫਿਰ ਖੁੱਲ੍ਹ ਕੇ ਦਿੰਦਾ। ਤਾਂ ਹੁਣ ਅੰਮ੍ਰਿਤਪਾਲ ਸਿੰਘ ਔਰ ਬਾਕੀ ਦੇ ਸਾਥੀਆਂ ਦੀ ਬਹੁਤ ਹੀ ਯਾਨੀ ਵੱਡੀ ਯਾਨੀ ਕਹਿ ਸਕਦੇ ਹਾਂ ਇੱਕ ਖੁਸ਼ਖਬਰੀ ਦੀ ਗੱਲ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਚਿੱਟੇ ਦੇ ਨਾਲ ਨੌਜਵਾਨ ਯਾਨੀ ਕਿ ਚਿੱਟੇ ਦੀ ਭੇਟ ਚੜ੍ਹੇ ਨੇ ਪੰਜਾਬ ਦੇ ਵਿੱਚੋਂ। ਤਾਂ ਹੁਣ ਇੱਕ ਹੋਰ ਵੱਡੀ ਖੁਸ਼ਖਬਰੀ ਹੈ ਜਿਹੜੀ ਇਸ ਖਬਰ ਦੇ ਨਾਲ ਜੁੜੀ ਹੈ, ਉਹ ਇਹ ਹੈ ਕਿ ਬਹੁਤ ਵੱਡਾ ਯਾਨੀ ਇੱਕ ਦਾਅਵਾ ਕੀਤਾ ਗਿਆ ਇਮਾਨ ਸਿੰਘ ਖਾਰਾ ਬੰਨੀਓਂ, ਜਿਹੜਾ ਕਿ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਵਿੱਚ ਖਾਲਸਾ ਦੀ ਸਰਕਾਰ ਬਣਨੀ ਹੈ। ਤਾਂ ਉਹ ਵੀ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਜੇਕਰ ਖਾਲਸਾ ਰਾਜ ਬਣਦਾ ਜਾਂ ਸਰਕਾਰ ਆਉਂਦੀ ਹੈ, ਪੰਥਕ ਸਰਕਾਰ ਆਉਂਦੀ ਹੈ, ਤਾਂ ਪੰਜਾਬ ਦੇ ਲੋਕਾਂ ਦੇ ਲਈ ਮੈਂ ਕਹਿੰਦਾ ਵੀ ਇਸ ਤੋਂ ਵੱਡੀ ਖੁਸ਼ਖਬਰੀ ਨਹੀਂ ਹੋ ਸਕਦੀ, ਕਿਉਂਕਿ ਪੰਜਾਬ ਸਾਡਾ ਇਹਨਾਂ ਸਰਕਾਰਾਂ ਨੇ, ਇਹਨਾਂ ਜ਼ਾਲਮ ਹਕੂਮਤਾਂ ਨੇ ਬਿਲਕੁਲ ਮੈਂ ਕਹਿੰਦਾ ਵੀ ਉਸ ਦਲਦਲ ਦੇ ਵਿੱਚ ਧੱਕਿਆ ਜਿੱਥੋਂ ਕਦੇ ਪੰਜਾਬ ਨਹੀਂ ਨਿਕਲ ਸਕਦਾ। ਜੇਕਰ ਨਿਕਲੂਗਾ ਤਾਂ ਫਿਰ ਇਹੋ ਜਿਹੇ ਨੌਜਵਾਨਾਂ ਦੀ ਪੰਜਾਬ ਨੂੰ ਖਾਸ ਕਰਕੇ ਲੋੜ ਹੈ। ਤੇ ਹੁਣ ਅਸੀਂ ਵੀ ਵੱਡੇ ਪੱਧਰ ਤੇ ਅਪੀਲ ਕਰਦੇ ਰਹੇ ਹਾਂ ਕਿ ਭਾਈ ਤੁਸੀਂ ਜਿਹੜੇ ਸਿੰਘ ਬੰਦ ਕੀਤੇ ਨੇ, ਜੇਕਰ ਤੁਸੀਂ ਇਹਨਾਂ ਨੂੰ ਰਿਹਾ ਕਰਦੇ ਹੋ ਤਾਂ ਤੁਹਾਡੇ ਨਾਲ ਪੰਜਾਬ ਦੀ ਜਨਤਾ ਅੱਜ ਵੀ ਖੜੀ ਹੈ, ਕਿਉਂਕਿ ਤੁਹਾਨੂੰ ਅਸੀਂ ਬਣਾਉਣ ਵਾਲੇ ਹਾਂ। ਅਸੀਂ ਤੁਹਾਨੂੰ ਬਾਈ ਦੇ ਵਿੱਚ ਵੱਡੀ ਬਹੁਮਤ ਦੇ ਨਾਲ ਇਸੇ ਪੰਜਾਬ ਦੀ ਰਾਜ ਗੱਦੀ ਦਿੱਤੀ ਹੈ। ਤਾਂ ਜੇਕਰ ਤੁਸੀਂ ਸਾਡੇ ਆਖੇ ਲੱਗ ਕੇ ਅੰਮ੍ਰਿਤਪਾਲ ਸਿੰਘ ਤੇ ਬਾਕੀ ਦੇ ਸਾਥੀਆਂ ਨੂੰ ਬੰਦ ਜਿਹੜੇ ਕੀਤੇ ਨੇ ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ, ਤਾਂ ਉਹਨਾਂ ਸਾਰੇ ਹੀ ਬੰਦਿਆਂ ਨੂੰ ਜੇਕਰ ਤੁਸੀਂ ਰਿਹਾ ਕਰਦੇ ਹੋ ਤਾਂ ਅਸੀਂ ਪੂਰੇ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਤੁਹਾਨੂੰ ਫਿਰ ਤੋਂ ਫਿਰ ਤੋਂ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਬਣਾ ਦਿਆਂਗੇ। ਪਰ ਨਹੀਂ, ਕਿਉਂ? ਕਿਉਂਕਿ ਤੁਸੀਂ ਨਹੀਂ ਚਾਹੁੰਦੇ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਵੇ। ਅੰਮ੍ਰਿਤਪਾਲ ਸਿੰਘ ਜੇਕਰ ਬਾਹਰ ਆਉਂਦਾ ਤਾਂ ਇਹਨਾਂ ਨੂੰ ਲੱਗਦਾ ਦੋਵੇਂ ਸਰਕਾਰਾਂ ਨੂੰ ਕਿ ਬਹੁਤ ਵੱਡਾ ਰੁਤਬਾ ਹੋ ਚੁੱਕਿਆ ਹੈ। ਅੰਮ੍ਰਿਤਪਾਲ ਸਿੰਘ ਬੈਠਾ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਰੁਤਬਾ ਇੱਕ ਮੁੱਖ ਮੰਤਰੀ ਤੋਂ ਵੀ ਉੱਚਾ ਹੋ ਚੁੱਕਿਆ ਹੈ। ਇਹ ਗੱਲ ਚਾਹੇ ਕੋਈ ਮੰਨੇ ਨਾ ਮੰਨੇ, ਪਰ ਦਰਅਸਲ ਜੋ ਸੱਚ ਹੈ ਉਹ ਸੱਚ ਹੀ ਹੈ।
ਪਰ ਗੱਲ ਇੰਨੀ ਹੈ ਵੀ ਜਿਹੜੇ ਹੁਣ ਪੰਜਾਬ ਦੀ ਨੌਜਵਾਨੀ ਐਕਟਿਵ ਹੋਈ ਹੈ, ਤਾਂ ਮੈਂ ਵੀ ਕਹਿਣਾ ਚਾਹੂੰਗਾ ਵੀ ਉਹ ਪੂਰੀ ਤਰ੍ਹਾਂ ਆਪਣਾ ਯਾਨੀ ਕਿ ਆਪਣੀ ਸੋਚ ਦੇ ਉੱਤੇ ਪਹਿਰਾ ਦੇਣ, ਕਿਉਂਕਿ ਪੰਜਾਬ ਨੂੰ ਇਹਨਾਂ ਨੌਜਵਾਨਾਂ ਦੀ ਖਾਸ ਲੋੜ ਹੈ। ਇਕੱਲਾ ਅੰਮ੍ਰਿਤਪਾਲ ਹੀ ਨਹੀਂ, ਬਲਕਿ ਹੋਰ ਨੌਜਵਾਨ ਜਿਹੜੇ ਇਹਨਾਂ ਗੱਲਾਂ ਦੇ ਵਿੱਚ ਹੰਗਾਰਾ ਭਰਦੇ ਨੇ, ਉਹਨਾਂ ਲੋਕਾਂ ਨੂੰ ਵੀ ਆਪਾਂ ਅੱਗੇ ਲਿਆਉਣ ਦਾ ਯਾਨੀ ਇੱਕ ਉਪਰਾਲਾ ਕਰੀਏ ਔਰ ਵੱਡੇ ਪੱਧਰ ਤੇ ਇਕੱਠ ਕਰਕੇ ਜਿੰਨਾ ਤੁਹਾਡਾ ਯੋਗਦਾਨ ਹੁੰਦਾ ਹਰ ਇਕੱਠ ਦੇ ਵਿੱਚ ਪਹੁੰਚਣਾ, ਕਿਉਂਕਿ ਵੱਡੇ ਵੱਡੇ ਜਿਵੇਂ ਹੁਣ ਧਰਨੇ ਲੱਗਦੇ ਨੇ, ਬੰਦੀ ਸਿੰਘਾਂ ਦਾ ਮੋਰਚਾ ਵੀ ਲੱਗਿਆ ਹੋਇਆ। ਇਹਨਾਂ ਪੂਰੀਆਂ ਗੱਲਾਂ ਬਾਤਾਂ ਤੇ ਯਾਨੀ ਟਾਈਮ ਆਉਣ ਤੇ ਤੁਸੀਂ ਹਰ ਬੰਦੇ ਨੇ ਆਪਣਾ ਆਪਣਾ ਯੋਗਦਾਨ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਬੰਦੀ ਸਿੰਘਾਂ ਦੇ ਮੋਰਚੇ ਤੇ ਕੀ ਹੋਇਆ ਪਿਛਲੇ ਦਿਨੀ, ਉਹ ਵੀ ਤੁਹਾਨੂੰ ਪਤਾ। ਬਾਪੂ ਸੂਰਤ ਸਿੰਘ ਜੀ ਖਾਲਸਾ ਚੜ੍ਹਾਈ ਕਰ ਗਏ ਸੀ ਤੇ ਉਹਨਾਂ ਦੀ ਸ਼ਹੀਦੀ ਮੈਂ ਕਹੂੰਗਾ ਵੀ ਇੱਕ ਗੁਰੂਆਂ ਦੇ ਲੇਖੇ ਹੀ ਲੱਗੀ ਹੈ, ਕਿਉਂਕਿ ਉਹਨਾਂ ਨੇ ਇੱਕ ਸਿੱਖ ਧਰਮ ਦੇ ਵਿੱਚ ਰਹਿ ਕੇ ਇੱਕ ਉਹ ਲੜਾਈ ਲੜੀ ਹੈ ਜਿਹੜੀ ਕਿ ਅਸਲੀ ਦੇ ਵਿੱਚ ਯੋਧੇ ਲੜਿਆ ਕਰਦੇ ਨੇ। ਸੋ ਇਸ ਕਰਕੇ ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਵੱਡੇ ਪੱਧਰ ਤੇ ਮੇਰਾ ਵੀਰ ਜੇਕਰ ਤੁਸੀਂ ਊਂ ਨਹੀਂ ਸਾਥ ਦੇ ਸਕਦੇ ਤਾਂ ਫਿਰ ਇਸ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਹਰ ਇੱਕ ਪੰਜਾਬੀ ਨੌਜਵਾਨ ਤੱਕ, ਇੱਕ ਸਿੱਖ ਨੌਜਵਾਨ ਤੱਕ, ਆਪਣੀਆਂ ਮਾਵਾਂ ਭੈਣਾਂ ਤੱਕ, ਬਜ਼ੁਰਗ ਬੱਚਿਆਂ ਤੱਕ ਇਹ ਗੱਲ ਜਾਵੇ ਤੇ ਉਹਨਾਂ ਦੇ ਦਿਲਾਂ ਦੇ ਵਿੱਚ ਇਹ ਜਜ਼ਬਾ ਕਾਇਮ ਰਵੇ। ਜਦੋਂ ਉਹਨਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪਊਗੀ ਕਿ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਸਰਕਾਰਾਂ ਦੇ ਨਾਲ ਵਕਤ ਆਉਣ ਤੇ ਕੋਈ ਵੀ ਬੱਚਾ ਟਕਰਾ ਜਾਵੇ। ਤਾਂ ਇਹੀ ਮੇਰੀ ਅਪੀਲ ਹੈ ਕਿ ਗਰੁੱਪਾਂ ਦੇ ਵਿੱਚ ਮੇਰਾ ਵੀਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣਾ ਆਪਣਾ ਯੋਗਦਾਨ ਜ਼ਰੂਰ ਦੇਣਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।